ਬਈ ਬਰਸਾਤ ਦਾ ਮੌਸਮ ਹੈਗਾ ਵਾ, ਕੋਈ ਸ਼ਹਿਰ, ਕੋਈ ਇਲਾਕਾ ਇਹੋ ਜਿਹਾ ਨਹੀਂ ਬਚਿਆ ਜਿੱਥੇ ਸੜਕਾਂ ਜਿਹੜੀਆਂ ਠੀਕ ਠਾਕ ਹੋਣ। ਸੋ ਬਹੁਤ ਸਾਰੀਆਂ ਸੜਕਾਂ ਦੇ ਵਿੱਚ ਜਿਹੜੇ ਖੱਡੇ ਆ ਤੇ ਖੱਡਿਆਂ ਦੇ ਵਿੱਚ ਪਾਣੀ ਭਰਿਆ ਆ। ਜਦੋਂ ਪਾਣੀ ਭਰ ਜਾਂਦਾ ਹੈਗਾ ਤੇ ਰਾਹ ਚੱਲਦੀ ਇਹ ਵਹੀਕਲ ਵਾਲੇ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਥੱਲੇ ਕਿਤੇ ਮੇਨ ਹੋਲ ਤਾਂ ਨਹੀਂ ਕੋਈ ਬਹੁਤ ਵੱਡਾ ਖੱਡਾ ਤਾਂ ਨਹੀਂ ਹੈਗਾ, ਉਹ ਸੋ ਪਤਾ ਨਹੀਂ ਲੱਗ ਸਕਦਾ ਹੈਗਾ। ਇਹ ਤੇ ਜਦੋਂ ਇਹ ਹਾਲ ਹੁੰਦਾ ਵਾ, ਜਿੱਦਾਂ ਇਹ ਟੈਂਪੂ ਗਿਰਿਆ ਹੈਗਾ, ਕਿਉਂਕਿ ਬਾਹਰੋਂ ਦੂਰੋਂ ਤਾਂ ਇਹ ਪਤਾ ਹੀ ਨਹੀਂ ਲੱਗਣਾ ਵੀ ਖੱਡਾ ਕੀ ਹੈਗਾ, ਕਿੱਡਾ ਵੱਡਾ, ਤੇ ਇਹੋ ਜਿਹੇ ਹਾਲਾਤ ਬਣ ਜਾਂਦੇ ਆ। ਸੋ ਇਹੋ ਜਿਹੇ ਸਮੇਂ ਦੇ ਵਿੱਚ ਬਹੁਤ ਹੀ ਧਿਆਨ ਦੇ ਨਾਲ ਜਿਹੜਾ ਵਾ ਆਪਣਾ ਵਹੀਕਲ ਚਲਾਉਣਾ ਪਏਗਾ, ਨਹੀਂ ਤਾਂ ਫਿਰ ਜੋ ਆਹ ਹਾਲਾਤ ਹੁਣ ਆਹ ਬਣੇ ਆ, ਦੇਖ ਸਕਦੇ ਆ ਕਿੰਨੀਆਂ ਸਵਾਰੀਆਂ ਵਿੱਚੋਂ ਆਹ ਥਰੀ ਵੀਲਰ ਦੇ ਵਿੱਚੋਂ ਨਿਕਲੀਆਂ ਹੈਗੀਆਂ। ਤੇ ਇਸ ਤਰ੍ਹਾਂ ਦਾ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਵਾ। ਉਹਦੇ ਲਈ ਬੈਟਰ ਇਹੀ ਹੈਗਾ, ਇੱਕ ਤੇ ਆਪਣਾ ਵਹੀਕਲ ਹੌਲੀ ਚਲਾਵੋ, ਦੂਸਰਾ ਜਿਹੜਾ ਹੈਗਾ ਬਹੁਤ ਹੀ ਧਿਆਨ ਦੇ ਨਾਲ ਜਿੱਥੇ ਪਾਣੀ ਖੜ੍ਹਾ ਹੋਵੇ ਉੱਥੋਂ ਤੁਸੀਂ ਲੰਘੋ, ਤਦ ਹੀ ਬਚਾਅ ਹੋ ਪਾਏਗਾ, ਵਰਨਾ ਜਿੱਦਾਂ ਇਹਨਾਂ ਦਾ ਟੈਂਪੂ ਉਲਟਿਆ ਹੈਗਾ, ਇੱਦਾਂ ਤੁਹਾਡੇ ਨਾਲ ਵੀ ਨੁਕਸਾਨ ਹੋ ਸਕਦਾ ਹੈਗਾ। ਸਰਕਾਰਾਂ ਦੇ ਭਰੋਸੇ ਨਾ ਰਹੋ ਭਾਈ, ਆਪਣੀਆਂ ਅੱਖਾਂ ਖੋਲ੍ਹ ਕੇ, ਅੱਖਾਂ ਕੀ ਖੋਲ੍ਹਣੀਆਂ, ਤੀਜਾ ਨੇਤਰ, Third Eye ਜਿਹੜੀ ਆ ਖੋਲ੍ਹ ਕੇ ਰੱਖੋ, ਤਦ ਹੀ ਬਚਾਅ ਤੁਹਾਡਾ ਹੋ ਸਕਦਾ ਹੈਗਾ।